ਸਾਵਣ ਮਹੀਨੇ ਦੇ ਨਵਰਾਤਰੀ ਅੱਜ ਤੋਂ ਸ਼ੁਰੂ ਹੋ ਗਏ ਆ ਤੇ ਕੀ ਪ੍ਰਵੰਨ ਕੌਸਰ ਦੇ ਤੇ ਪੋਪਰੇ ਉਹਦੇ ਬਾਰੇ ਜਾਣਕਾਰੀ ਦਿਓ ਅੱਲਾਹਤਾ ਸਾਰਿਆਂ ਨੂੰ ਜੈ ਮਾਤਾ ਦੀ ਮਾਤਾ ਚੰਤਪੁਣੀ ਜੀ ਦੇ ਮੇਲਾ ਜਿਹੜਾ ਹੈਗਾ ਆ ਉਹ ਅੱਜ 25 ਤਰੀਕ ਤੋਂ ਸਟਾਰਟ ਹੋ ਰਿਹਾ ਆ ਤੇ ਮੈਂ ਸਾਰੇ ਹੀ ਸ਼ਰਧਾਲੂਆਂ ਨੂੰ ਬੇਨਤੀ ਕਰਦਾ ਆ ਕਿ ਵੱਧ ਤੋਂ ਵੱਧ ਮਾਤਾ ਚੰਤਪੁਣੀ ਜੀ ਦੇ ਮੇਲੇ ਦੇ ਵਿੱਚ ਸ਼ਾਮਲ ਹੋਣ ਤੇ ਉਤੇ ਮੱਥਾ ਟੇਕਾਂ ਮੈਂ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਮਾਤਾ ਚੰਦਪੂਨੀ ਦੇ ਮੇਲੇ ਦੇ ਦੇ ਸਿਕਿਉਰਟੀ ਦੇ ਸਬੰਧ ਵਿੱਚ ਵੱਖ-ਵੱਖ ਮੁਲਾਜ਼ਮਾਂ ਦੀਆਂ ਜਿਹੜੀਆਂ ਵਰਕ ਫੋਰਟ ਪੁਆਇੰਟਾਂ ਤੇ ਜਿਵੇਂ ਪੈਟਰੋਲਿੰਗ ਪਾਕੀ ਹੋ ਗਈ ਨਾਕੇ ਹੋ ਗਏ ਮੈਡੀਕਲ ਟੀਮਾਂ ਹੋ ਗਈਆਂ ਸਾਡਾ ਕੰਟਰੋਲ ਰੂਮ ਹੋ ਗਿਆ ਆ ਜੇ ਕਿਸੇ ਨੂੰ ਕੋਈ ਵੀ ਤਕਲੀਫ ਹੁੰਦੀ ਹੈਗੀ ਆ ਕੰਟਰੋਲ ਰੂਮ ਨਾਲ ਤਾਲਮੇਲ ਕਰ ਸਕਦਾ ਆ ਇਸੇ ਤਰ੍ਹਾਂ ਤਰੀਬ 250 ਤੋਂ ਲੈ ਕੇ ਇਹ ਸੋਦੇ ਦੇ ਦਿੱਤੇ ਮੁਲਾਜ਼ਮ ਜਿਹੜਾ ਆ ਦੋਨੋਂ ਸ਼ਿਫਟਾਂ ਦੇ ਵਿੱਚ ਦਿਨ ਅਤੇ ਰਾਤ ਦੀ ਸ਼ਿਫਟਾਂ ਦੇ ਵਿੱਚ ਲਗਾਏ ਗਏ ਹਨ ਮੈਂ ਆਪਣੇ ਜਿਹੜੇ ਲੰਗਰ ਲਾਉਂਦੇ ਹੈਗੇ ਆ ਸਦਾਲੂ ਉਹਨਾਂ ਨੂੰ ਬੇਨਤੀ ਕਰਦਾ ਆ ਕਿ ਜਿਹੜੇ ਆ ਵੱਲੋਂ ਡੀਜੇ ਲਗਾਏ ਜਾਂਦੇ ਆ ਕਿਰਪਾ ਕਰਕੇ ਜਿਹੜੇ ਹੈਗੇ ਉਹ ਡੀਜੇ ਦੀ ਆਵਾਜ਼ ਬਹੁਤ ਘੱਟ ਧੀਮੀ ਆਵਾਜ਼ ਵਿੱਚ ਲਾਇਆ ਜਾਵੇ ਤਾਂ ਉਹ ਟ੍ਰੈਫਿਕ ਦੀ ਸਮੱਸਿਆ ਜਿਹੜੀ ਆਉਂਦੀ ਹੈਗੀ ਹੈ ਮੇਲੇ ਦੇ ਵਿੱਚ ਉਹ ਟ੍ਰੈਫਿਕ ਦੀ ਸਮੱਸਿਆ ਨਾ ਆ ਸਕੇ ਕਿਉਂਕਿ ਜਦੋਂ ਡੀਜੇ ਬਹੁਤ ਉੱਚੀ ਆਵਾਜ਼ ਵਿੱਚ ਲੱਗਾ ਹੁੰਦਾ ਆ ਤੇ ਜਿਹੜੇ ਸਰਦਾਲੂ ਹੁੰਦੇ ਆ ਕਈ ਜਿਹੜੇ ਉਹ ਉੱਥੇ ਨੱਚਣ ਲੱਗ ਪੈਂਦੇ ਹੈਗੇ ਆ ਉੱਥੇ ਖੜੇ ਹੋ ਕੇ ਦੇਖਣ ਲੱਗ ਪੈਂਦੇ ਹੈਗੇ ਆ ਸੋ ਇਸ ਕਰਕੇ ਪਹਿਲੀ ਤਾਂ ਮੇਰੀ ਬੇਤੀ ਇਹੀ ਹੈ ਯਾ ਕਿ ਡੀਜੇ ਜਦ ਆ ਪਹਿਲੀ ਵਾਰ ਤਾਂ ਲਗਾਇਆ ਨਾ ਜਾਵੇ ਤੇ ਲਾਇਆ ਜਾਵੇ ਤੇ ਉਹਦੇ ਵਿੱਚ ਭਜਨ ਲਾਏ ਜਾਣ ਇਹ ਭਜਨ ਲਾ ਕੇ ਤੇ ਅੰਦਰ ਦੇ ਦੀ ਹੈਗੀ ਤੀਵੀਂ ਆਵਾਜ਼ ਦੇ ਵਿੱਚ ਹੀ ਲਾਏ ਜਾਣ ਦੂਸਰਾ ਜਿਹੜਾ ਹੈਗਾ ਯਾ ਮੋਬਾਈਲ ਲੰਗਰ ਲੱਗਦੇ ਹੈਗੇ ਆ ਉਹਨਾਂ ਨੂੰ ਵੀ ਮੇਰੀ ਬੇਨਤੀ ਹੈਗੀ ਆ ਕਿ ਆਪਣੀ ਜਿਹੜੀ ਸੇਫ ਜਗਾ ਜਿਹੜੀ ਸਾਈਡ ਤੇ ਇਹਦੇ ਨਾਲ ਟ੍ਰੈਫਿਕ ਜਾਮ ਨਾ ਹੋਵੇ ਉਹ ਉਸ ਜਗਾ ਨੂੰ ਜਿਹੜਾ ਹੈਗਾ ਆ ਆਪਣੇ ਲੰਗਰ ਲਾ ਸਕਦੇ ਆ ਅਬ सॉरी ਗੱਡੀਆਂ ਦੇ ਵਿੱਚ ਆ ਕੇ ਦੂਰੋ ਦੂਰੋ ਆਪਣੇ ਸਰਦਾਲੂ ਲਾਉਂਦੇ ਆ ਉਹਨਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਸਾਈਡ ਤੇ ਹੋ ਕੇ ਜਿੱਥੇ ਜਗਾ ਮਿਲਦੀ ਹੈਗੀ ਆ ਉੱਥੇ ਲੰਗਰ ਲਾਈਏ ਜੇ ਫਿਰ ਮੈਂ ਸਾਰੇ ਅ ਜਿਹੜੇ ਸਰਦਾਲੂ ਹੈਗੇ ਆ ਉਹਨਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਆ ਉੱਥੇ ਮਥਾ ਤੇ ਕੰਮ ਜਾ ਕੇ ਤੇ ਗੱਡੀਆਂ ਜਿਹੜੀਆਂ ਪਾਰਕਿੰਗ ਕਰਨੀਆਂ ਹੈਗੀਆਂ ਉਹ ਪਾਰਕਿੰਗ ਗੱਡੀਆਂ ਜਿਹੜੀਆਂ ਬਿਲਕੁਲ ਸਾਈਡ ਤੇ ਕੀਤੀਆਂ ਜਾਣ ਤਾਂ ਜੋ ਸਾਨੂੰ ਵੀ ਜਿਹੜਾ ਹੈਗਾ ਸ਼ਕਤੀ ਨਾ ਕਰਨੀ ਪਵੇ ਅਸੀਂ ਸ਼ਕਤੀ ਕਰਨੀ ਤੁਹਾਨੂੰ ਤਾਂ ਨਹੀਂ ਪੈਂਦੀ ਜਦੋਂ ਪਾਰਕਿੰਗ ਜਿਹੜੀ ਹੈਗੀ ਹੈ ਗੱਡੀਆਂ ਕਰਕੇ ਤੇ ਆਪ ਜਿਹੜਾ ਮੇਲਾ ਦੇਖਣ ਲੋਕੀ ਚਲੇ ਜਾਂਦੇ ਆ ਸਭ ਦੇਖਣ ਵਿੱਚ ਆ ਕਿ ਜਿਹੜੇ ਵਾਹਨ ਆ ਗਏ ਆ ਪਾਰਕ ਹੋ ਗਏ ਵਾਹਨ ਆ ਉਹ ਸਵਾਰੀਆਂ ਲਿਜਾ ਕੇ ਲੈ ਕੇ ਜਾਂਦੇ ਆ ਨਾ ਆ ਉਹ ਉਸ ਜਿਹਨੇ ਟਰੈਕਟਰ ਟਰਾਲੀ ਹੋ ਗਿਆ ਜਾਂ ਹੋਰ ਵੀ ਜਿਹੜੇ ਆ ਗੋਨ ਵਾਲੇ ਸਮਾਨ ਹੈ ਉਹਦੇ ਵੀਕਲ ਲੱਗੇ ਆ ਉਹਨਾਂ ਨੂੰ ਅਸੀਂ ਬਿਲਕੁਲ ਹੀ ਬੌਂਡ ਕੀਤਾ ਹੋਇਆ ਹੈ ਤੇ ਮੈਂ ਆਪਦੇ ਮਾధ్యਮ ਬਣਾਉਂ ਉਹ ਵੀ ਇਹ ਵੀ ਬੇਨਤੀ ਕਰਦਾ ਆਂ ਕਿ ਇਸ ਤਰ੍ਹਾਂ ਦੀ ਜਿਹੜੀ ਹੈਗੀ ਕੋਈ ਵੀ ਵੀਕਲ ਨਾਲ ਲੈ ਕੇ ਆਉਣ ਅ ਸਾ ਜੋ ਅਸੀਂ ਉਹਨਾਂ ਨੂੰ ਉਹਨਾਂ ਨੂੰ ਰੋਕੀਏ ਤੇ ਉਹ ਖਤਰਗੂਰ ਹੋ ਸਰ ਟ੍ਰੈਫਿਕ ਨੂੰ ਲੈ ਕੇ ਬਹੁਤ ਰਸ਼ ਹੋ ਜਾਂਦਾ ਹੈ ਕਿ ਵਨਵੇ ਵੀ ਕੀਤਾ ਜਾ ਰਿਹਾ ਹੈ ਹਾਂ ਜੀ ਸਾਡੇ ਜਿਹੜੇ 2 ਲੱਖੇ ਆਪਣੇ ਅੱਗੇ ਇੱਕ ਡਿਗਰੀਡ ਦੇ ਵਿੱਚ ਤੇ ਇੱਕ ਉਹਨਾਂ ਦੇ ਵਿੱਚ ਡਾਇਵਰਸ਼ਨ ਵਾਸਤੇ ਜਿਹੜੀ ਹੈਗੀ ਜਿਹੜੀ ਉਧਰੋਂ ਟ੍ਰੈਫਿਕ ਆਉਣੀ ਆ ਮੱਥਾ ਟੇਕਣ ਤੋਂ ਬਾਅਦ ਉਹ ਜਿਹੜੀ ਹੈਗੀ ਆ ਡਾਇਵਰਟ ਕੀਤੀ ਗਈ ਹੈ ਕੀ ਹੈ ਉਹ ਬਾਇਆ ਉਹਨਾਂ ਜਿਹੜੀ ਹੈਗੀ ਆ ਸਾਡੀ ਹੁਸ਼ਿਆਰਪੁਰਾਉਗੀ ਉਹਨੂੰ ਜਿਹੜੀ ਹੈਗੇ ਟ੍ਰੈਫਿਕ ਨੂੰ ਇਸ ਪਾਸੇ ਜਿਹੜਾ ਚੰਦਪੁਨੀ ਰੋਡ ਤੇ ਜਿਹੜਾ ਆ ਉਹਨੂੰ ਅਲਾਉਡ ਨਹੀਂ ਹੈ ਬਾਈ ਸਰ ਆਖਰ ਵਿੱਚ ਮਾਤਾ ਦੇਸ਼ਾਦਾਨੂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਮਾਤਾ ਦੇਸ਼ਾਦਾਨੂ ਨੂੰ ਜਿਹੜੇ ਵੀ ਹੈਗੇ ਆ ਉਹਨਾਂ ਨੂੰ ਗਿਰਤੀ ਕਰਦੇ ਆ ਕਿ ਵੱਤ ਵਦ ਆ ਕੇ ਆਪਣਾ ਮਥਾ ਟੇਕਾਂ ਤੇ ਪੀਸਫੁਲੀ ਜਿੜਾ ਜਾਇਆ ਜਿਹੜੇ ਹੁੱਲਣ ਆਵਾਜ਼ ਹੈਗੇ ਆ ਉਹਨਾਂ ਤੋਂ ਬਚ ਕੇ ਰਹਿਣ ਤੇ ਜਿਹੜੇ ਹੁੱਲਣ ਆਵਾਜ਼ ਨੂੰ ਮੈਂ ਵਾਰਨਿੰਗ ਵੀ ਦਿੰਨਾ ਆ ਕਿ ਜੇ ਕੋਈ ਵੀ ਹੁਲਰਵਾਜ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਕਰਦਾ ਆ ਕੋਈ ਕਿਸੇ ਤਰ੍ਹਾਂ ਦੀ ਕਿਸੇ ਨੂੰ ਤੰਗ ਪ੍ਰੇਸ਼ਾਨ ਕਰਦਾ ਆ ਜਾਂ ਰੋਡ ਬਲੌਕ ਕਰਦਾ ਆ ਕਿਸੇ ਤਰ੍ਹਾਂ ਵੀ ਕੋਈ ਉਹ ਕਾਨੂੰਨ ਆਪਣੇ ਹੱਥ ਚ ਲੈਂਦਾ ਆ ਤੇ ਉਹਦੇ ਨਾਲ ਸਖਤੀ ਤੋਂ ਸਖਤੀ ਜਿਹੜਾ ਹੈਗਾ ਤਰੀਕੇ ਨਾਲ ਮਿਟਾ ਜਾਊਗਾ